ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਪੰਜਾਬੀ ਸਟੈਨੋਸ਼ਾਲਾ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਸਭ ਨੂੰ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਹੋਣ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਸੈਸ਼ਨ ਨੂੰ ਸ਼ੇਅਰ ਕਰ ਦਿਓ, ਬੱਚੇ ਹੋਰ ਜੁੜ ਜਾਣ ਤੇ ਆਪਾਂ ਜਲਦੀ ਤੋਂ ਜਲਦੀ ਆਪਣਾ ਜਿਹੜਾ ਟੈਸਟ ਹੈ ਸ਼ੁਰੂ ਕਰ ਸਕੀਏ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਟ੍ਰਾਇਲ ਪੈਰਾ ਬੋਲਾਂਗੀ, ਉਸ ਤੋਂ ਬਾਅਦ ਜਿਹੜਾ ਮੇਨ ਪੈਰਾ ਉਹ ਬੋਲਾਂਗੀ। ਫਟਾਫਟ ਸ਼ੇਅਰ ਕਰ ਸੈਸ਼ਨ ਨੂੰ, ਹੋਰ ਬੱਚੇ ਜੁੜ ਜਾਣ। ਬਸ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਕੁਛ ਸਕਿੰਟ ਦੇ ਵਿੱਚ ਟ੍ਰਾਇਲ ਪੈਰਾ ਸ਼ੁਰੂ ਕਰਦੇ ਹਾਂ। ਸ਼ੇਅਰ ਕਰ ਦਿਓ ਬੱਚਿਆਂ ਨੂੰ। ਜਿਹੜੇ ਬੱਚੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਹੋਰ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਣ। ਟ੍ਰਾਇਲ ਪੈਰਾ ਸ਼ੁਰੂ ਕਰਨ ਜਾ ਰਹੇ ਹਾਂ, ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ ਆਪਾਂ। ਟ੍ਰਾਇਲ ਪੈਰਾ ਸ਼ੁਰੂ ਕਰਦੇ ਹਾਂ। ਹਾਂਜੀ, ਰੈਡੀ, ਸਟਾਰਟ। ਗਾਂਧੀ ਜੀ ਨੇ ਦੇਸ਼ ਵਿੱਚੋਂ ਗਰੀਬੀ ਅਤੇ ਬੇਕਾਰੀ ਦੂਰ ਕਰਨ ਲਈ ਜੋ ਰਸਤਾ ਦੇਸ਼ ਵਾਸੀਆਂ ਨੂੰ ਦਿਖਾਇਆ ਸੀ, ਉਸ ਨੂੰ ਦੇਸ਼ ਦੀ ਸੁਤੰਤਰਤਾ ਪਿੱਛੋਂ ਦੇਸ਼ ਦੀ ਹਕੂਮਤ ਸਾਂਭਣ ਵਾਲੇ ਕਿਸੇ ਵੀ ਲੀਡਰ ਨੇ ਯਾਦ ਨਾ ਰੱਖਿਆ ਡੰਡੀ। ਜੇਕਰ ਕੋਈ ਗੱਲ ਕਿਸੇ ਯਾਦ ਰੱਖੀ ਤਾਂ ਕੇਵਲ ਸੱਚ ਅਤੇ ਅਹਿੰਸਾ, ਦੋ ਗੱਲਾਂ ਡੰਡੀ। ਜਿਸ ਗੱਲ ਨੂੰ ਗਾਂਧੀ ਜੀ ਨੇ ਉਚੇਚੇ ਤੌਰ ਉੱਤੇ ਦੇਸ਼ ਦੀ ਜਨਤਾ ਅੱਗੇ ਰੱਖਿਆ ਸੀ, ਉਹ ਹੱਥ ਦਾ ਕੱਤਿਆ ਅਤੇ ਹੱਥ ਦਾ ਬੁਣਿਆ ਹੋਇਆ ਖੱਦਰ ਦਾ ਕੱਪੜਾ ਸੀ ਡੰਡੀ। ਖੱਦਰ ਦਾ ਉਪਦੇਸ਼ ਤਾਂ ਉਹਨਾਂ ਆਪਣੀ ਲੀਡਰੀ ਦੇ ਆਰੰਭ ਵਿੱਚ ਸੰਨ ਉੱਨੀ ਸੌ ਉੱਨੀ ਵਿੱਚ ਦੇ ਦਿੱਤਾ ਸੀ ਡੰਡੀ। ਪਰ ਬਾਕੀ ਦੀਆਂ ਦਿਹਾਤੀ ਦਸਤਕਾਰੀਆਂ ਦੇ ਉਪਦੇਸ਼ ਨੂੰ ਉਹਨਾਂ ਨੇ ਸੰਨ ਉੱਨੀ ਸੌ ਚੌਂਤੀ ਦੇ ਮਹੀਨਾ ਜਨਵਰੀ ਵਿੱਚ ਖੱਦਰ ਨਾਲ ਸ਼ਾਮਲ ਕੀਤਾ, ਜਦੋਂ ਉਹਨਾਂ ਨੇ ਰਚਨਾਤਮਿਕ ਕਾਰਿਆਕ੍ਰਮ ਨੂੰ ਆਰੰਭ ਕੀਤਾ ਅਤੇ ਇਸ ਕੰਮ ਨੂੰ ਜੇਲ੍ਹ ਜਾਣ ਦੇ ਕਾਰਜ ਨਾਲੋਂ ਵੀ ਵਧੇਰੇ ਜ਼ਰੂਰੀ ਸਮਝਿਆ। ਡੰਡੀ। ਜਿਹੜੀਆਂ ਬੀਬੀਆਂ ਕਾਰਖਾਨਿਆਂ ਵਿੱਚ ਕੰਮ ਕਰਦੀਆਂ ਹਨ, ਉਹਨਾਂ ਨੂੰ ਜਵਾਨ ਹੁੰਦਿਆਂ ਹੀ ਗੈਰ ਮਰਦਾਂ ਨਾਲ ਬੈਠ ਕੇ ਕੰਮ ਕਰਨਾ ਪੈਂਦਾ ਹੈ। ਡੰਡੀ। ਉਦੋਂ ਉਹਨਾਂ ਵਿੱਚੋਂ। ਹਾਂਜੀ ਰਾਜੇ, ਇਹ ਸੀ ਤੁਹਾਡਾ ਟਰਾਇਲ ਪੈਰਾ। ਹੁਣ ਆਪਾਂ ਜਿਹੜਾ ਆਪਣਾ ਮੇਨ ਪੈਰਾਗ੍ਰਾਫ ਆ ਉਹ ਸ਼ੁਰੂ ਕਰਾਂਗੇ। ਬਾਅਦ ਦੇ ਵਿੱਚ ਇਮਾਨਦਾਰੀ ਦੇ ਨਾਲ ਟਾਈਪ ਜ਼ਰੂਰ ਕਰਨਾ ਇਹਨੂੰ, ਤੇ ਜਿਹੜੀ ਇਹਦੀ ਪੰਜਾਬੀ ਹੋਊਗੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ, ਉਹਦੇ ਨਾਲ ਤੁਸੀਂ ਮੈਚ ਕਰ ਸਕਦੇ ਹੋ ਬਾਅਦ ਦੇ ਵਿੱਚ ਆਪਦੇ ਪੈਰੇ ਨੂੰ। ਸੈਸ਼ਨ ਨੂੰ ਸ਼ੇਅਰ ਕਰ ਦਿਓ। ਬਸ ਪੈਰਾ ਤੁਹਾਨੂੰ ਬੋਲਣ ਲੱਗੀ ਹਾਂ ਮੈਂ। ਹਾਂਜੀ, ਰੈਡੀ, ਸਟਾਰਟ। ਜਿਉਂ-ਜਿਉਂ ਦੁਨੀਆ ਵਿੱਚ ਲੋਕਾਂ ਦੀ ਭੀੜ ਵਧ ਰਹੀ ਹੈ, ਆਮ ਆਦਮੀ ਆਪਣੇ ਆਪ ਨੂੰ ਹੋਰ ਵੀ ਇਕੱਲਾ ਮਹਿਸੂਸ ਕਰ ਰਿਹਾ ਹੈ। ਡੰਡੀ। ਆਧੁਨਿਕ ਯੁੱਗ ਦੀਆਂ ਸਹੂਲਤਾਂ ਜਿਉਂ-ਜਿਉਂ ਮਨੁੱਖ ਦੇ ਕਰੀਬ ਆਈਆਂ ਹਨ, ਮਨ ਦਾ ਸਕੂਨ ਦੂਰ ਹੋ ਗਿਆ ਹੈ। ਡੰਡੀ। ਇਹ ਵਰਤਾਰਾ ਪਿਛਲੀ ਇੱਕ ਸਦੀ ਵਿੱਚ ਬਹੁਤ ਤੇਜ਼ੀ ਨਾਲ ਵਧਿਆ ਹੈ। ਡੰਡੀ। ਮਨੁੱਖ ਭਾਵੇਂ ਇਸ ਬ੍ਰਹਿਮੰਡ ਦਾ ਸਭ ਤੋਂ ਬੁੱਧੀਮਾਨ ਜੀਵ ਹੈ ਜੋ ਸਮਝਣ ਅਤੇ ਸਮਝਾਉਣ ਦੇ ਕਾਬਿਲ ਹੈ, ਪਰ ਉਹ ਰਹਿੰਦਾ ਦੁਖੀ ਹੈ, ਨਿਰੰਤਰ ਸੁੱਖ ਦੀ ਭਾਲ ਕਰਦਾ ਹੈ ਅਤੇ ਸੁੱਖ ਭਾਲਦਿਆਂ ਭਾਲਦਿਆਂ ਹੋਰ ਦੁਖੀ ਹੋ ਜਾਂਦਾ ਹੈ। ਇਸ ਵਧ ਰਹੀ ਬੇਚੈਨੀ ਪਿੱਛੇ ਕੀ ਕਾਰਨ ਹੈ? ਪ੍ਰਸ਼ਨ ਚਿੰਨ੍ਹ। ਕੁਝ ਨਿੱਜੀ ਕਾਰਨਾਂ ਤੋਂ ਇਲਾਵਾ ਇੱਕ ਮੂਲ ਕਾਰਨ ਇਹ ਵੀ ਹੈ ਕਿ ਸਾਡੇ ਅੰਦਰ ਆਪਣੇ ਮਨ ਦੀ ਸੋਚ ਅਤੇ ਮਨੁੱਖੀ ਵਰਤਾਰੇ ਨੂੰ ਸਮਝਣ ਦੀ ਕਮੀ ਹੈ। ਡੰਡੀ।
ਥੋੜ੍ਹ ਚਿਰੀ ਖੁਸ਼ੀ ਭਾਵੇਂ ਮਨੋਰੰਜਨ ਦੇ ਸਾਧਨਾਂ ਰਾਹੀਂ ਮਿਲ ਸਕਦੀ ਹੈ, ਪਰ ਸਥਾਈ ਸਕੂਨ ਮਨੁੱਖੀ ਵਰਤਾਰੇ ਨੂੰ ਸਮਝਣ ਵਿੱਚ ਹੀ ਹੈ। ਡੰਡੀ। ਮੁੱਢ ਕਦੀਮ ਤੋਂ ਸਿਆਣਿਆਂ, ਗੁਰੂਆਂ, ਪੀਰ ਫਕੀਰਾਂ ਅਤੇ ਦਾਰਸ਼ਨਿਕਾਂ ਨੇ ਸਾਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਡੰਡੀ। ਇਹਨਾਂ ਕੋਸ਼ਿਸ਼ਾਂ ਵਿੱਚੋਂ ਕਈ ਧਰਮ ਉਤਪੰਨ ਹੋਏ ਜੋ ਬਾਅਦ ਵਿੱਚ ਸੌੜੀਆਂ ਰਹੁ-ਰੀਤਾਂ ਵਿੱਚ ਫਸ ਕੇ ਭਟਕਣਾ ਦਾ ਕਾਰਨ ਵੀ ਬਣੇ। ਡੰਡੀ। ਸੁੱਖ-ਦੁੱਖ ਅਤੇ ਜ਼ਿੰਦਗੀ ਦੇ ਤੱਥ ਸਿਰਫ ਧਾਰਮਿਕ ਅਸਥਾਨਾਂ ਦੇ ਹੀ ਵਿਸ਼ੇ ਨਹੀਂ ਹਨ, ਇਹ ਸਾਂਝਾ ਵਿਅਕਤੀਗਤ ਹੈ। ਡੰਡੀ। ਇੱਥੇ ਇਸੇ।
Ready, start. School ਵਿੱਚ ਦਿਨ ਦੀ ਸ਼ੁਰੂਆਤ ਅਸੀਂ ਸਵੇਰ ਦੀ ਸਭਾ ਨਾਲ ਕਰਦੇ ਹਾਂ ਡੰਡੀ। ਬੱਚਿਆਂ ਦੇ ਆਉਣ ਨਾਲ ਸਕੂਲ ਦੇ ਵਿਹੜੇ ਵਿੱਚ ਰੌਣਕ ਪਸਰ ਜਾਂਦੀ ਹੈ ਡੰਡੀ। ਕਹਿੰਦੇ ਨੇ ਕਿ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਇਨਸਾਨ ਪਰਮਾਤਮਾ ਦਾ ਓਟ ਆਸਰਾ ਲੈਂਦਾ ਹੈ ਡੰਡੀ। ਇਸ ਨਾਲ ਉਸ ਵਿੱਚ ਕੰਮ ਕਰਨ ਦੀ ਸ਼ਕਤੀ ਅਤੇ ਬਲ ਸਮਰੱਥਾ ਆਉਂਦੀ ਹੈ ਅਤੇ ਕੰਮ ਠੀਕ ਸਮੇਂ ਉੱਤੇ ਨੇਪਰੇ ਚੜ੍ਹਦਾ ਹੈ ਡੰਡੀ। ਵਿਦਿਆਰਥੀ ਜੀਵਨ ਵਿੱਚ ਵੀ ਸਵੇਰ ਦੀ ਸਭਾ ਦਾ ਵਿਸ਼ੇਸ਼ ਯੋਗਦਾਨ ਹੈ ਡੰਡੀ। ਇਸ ਨਾਲ ਉਹ ਰੋਜ਼ਾਨਾ ਸਕੂਲੀ ਪੜ੍ਹਾਈ ਦੀ ਸ਼ੁਰੂਆਤ ਕਰਦੇ ਹਨ ਡੰਡੀ। ਸਵੇਰ ਦੀ ਸਭਾ ਉਹ ਸਮਾਂ ਹੁੰਦਾ ਹੈ ਜਦੋਂ ਸਕੂਲ ਦੇ ਸਾਰੇ ਬੱਚੇ ਅਤੇ ਅਧਿਆਪਕ ਇੱਕ ਥਾਂ ਇਕੱਠੇ ਹੁੰਦੇ ਹਨ ਡੰਡੀ। ਇਸ ਸਮੇਂ ਪ੍ਰਾਰਥਨਾ ਲਈ ਬੱਚਿਆਂ ਨੂੰ ਲਾਈਨ ਅਪ ਕਰਨ ਤੋਂ ਬਾਅਦ ਸ਼ਬਦ ਅਤੇ ਰਾਸ਼ਟਰੀ ਗਾਨ ਦਾ ਉਚਾਰਨ ਕੀਤਾ ਜਾਂਦਾ ਹੈ ਡੰਡੀ। ਸਾਰੇ ਬੱਚੇ ਸ਼ਾਂਤਚਿੱਤ ਹੋ ਕੇ ਸ਼ਬਦ ਦਾ ਗਾਇਨ ਕਰਦੇ ਹਨ ਡੰਡੀ। ਇਹ ਕਾਰਜ ਬੜਾ ਹੀ ਹਲੀਮੀ, ਨਿਮਰਤਾ ਅਤੇ ਇਕਾਗਰਤਾ ਵਾਲਾ ਹੁੰਦਾ ਹੈ ਡੰਡੀ। ਸਵੇਰ ਦੀ ਸਭਾ ਦਾ ਸੰਚਾਲਨ ਕਰਨ ਲਈ ਜਮਾਤ ਅਨੁਸਾਰ ਹਾਊਸ ਦੀ ਵਰਗ ਵੰਡ ਇੱਕ ਬਿਹਤਰ ਤਰੀਕਾ ਹੈ ਡੰਡੀ। ਇੱਕ ਹਫ਼ਤੇ ਲਈ ਬੱਚਿਆਂ ਦੀ ਡਿਊਟੀ ਲਗਾ ਕੇ ਉਹਨਾਂ ਨੂੰ ਇਸ ਦੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਡੰਡੀ। ਅਧਿਆਪਕ ਲੜੀਵਾਰ ਹਾਊਸ ਦੀ ਅਗਵਾਈ ਕਰ ਸਕਦੇ ਹਨ ਡੰਡੀ। ਇਸ ਨਾਲ ਹਾਂਜੀ, ਇਹ ਸੀ ਤੁਹਾਡਾ ਅੱਜ ਦਾ ਪੈਰਾ। ਪੋਲਿਊਸ਼ਨ ਬੋਰਡ ਵਾਲਾ ਐਗਜ਼ਾਮ ਰਹਿ ਜੇ ਬਸ, ਇਹ ਵੀ ਹੁਣ ਨੋਟੀਫਿਕੇਸ਼ਨ ਆ ਜਾਏਗਾ, ਇੱਕ ਡੇਢ ਮਹੀਨੇ ਦੇ ਵਿੱਚ ਇਹਦਾ ਨੋਟੀਫਿਕੇਸ਼ਨ ਵੀ ਆ ਜਾਏਗਾ। ਹੁਣ ਬੋਰਡ ਜਾਗ ਚੁੱਕਿਆ ਤੇ ਆਪਾਂ ਪ੍ਰੀਵੀਅਸ ਪੇਪਰ ਸ਼ੁਰੂ ਕੀਤੇ ਹੋਏ YouTube ਤੇ, ਪਲੇਲਿਸਟ ਦੇ ਵਿੱਚ ਤੁਹਾਨੂੰ ਸਾਰੇ ਮਿਲ ਜਾਣਗੇ। ਡੇਲੀ ਡੇਲੀ ਆਪਾਂ ਕਰਦੇ ਹਾਂ। ਜਿਹੜੇ ਜਿਹੜੇ ਈਅਰ ਦੇ ਹੋਣਗੇ ਪੇਪਰ, ਉਸ ਈਅਰ ਦੀ ਤੁਹਾਨੂੰ ਪਲੇਲਿਸਟ ਮਿਲ ਜੂਗੀ, ਉੱਥੇ ਤੁਸੀਂ ਕਰ ਸਕਦੇ ਹੋ ਤੇ ਨਾਲ ਦਿਆਂ ਨੂੰ ਸ਼ੇਅਰ ਕਰ ਦਿਆ ਕਰੋ।
ਤਾਂ ਜੋ ਹੋਰ ਬੱਚੇ ਵੀ ਲਾਭ ਲੈ ਸਕਣ। ਪੈਰੇ ਨੂੰ ਟਾਈਪ ਜ਼ਰੂਰ ਕਰਕੇ ਤੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਪੰਜਾਬੀ ਮਿਲ ਜੂਗੀ। ਬਾਅਦ ਦੇ ਵਿੱਚ ਆਪਦੀਆਂ ਜਿਹੜੀਆਂ ਤੁਸੀਂ ਗਲਤੀਆਂ ਉਹ ਕੱਢ ਸਕਦੇ ਹੋ।